ਜੋ ਯੂਨੀਵਰਸਿਟੀ ਆ, ਉਹ ਸਾਡੇ ਬੱਚਿਆਂ ਦੀ, ਮਤਲਬ ਤਿੰਨ ਤਿੰਨ ਪੀੜ੍ਹੀਆਂ, ਚਾਰ ਚਾਰ ਪੀੜ੍ਹੀਆਂ ਇੱਥੋਂ ਪੜ੍ਹ ਕੇ ਗਈਆਂ ਹੋਈਆਂ ਏ, ਪੜ੍ਹ ਰਹੇ ਆ। ਤੇ ਅਸੀਂ ਤਾਂ ਉਦੋਂ ਹੀ, ਕਿਉਂਕਿ ਕਈ ਗੱਲਾਂ ਪਤਾ ਕੀ ਨੇ, ਪੰਜਾਬ ਦੇ ਵਿੱਚ ਇਮੋਸ਼ਨਲ ਨੇ। ਜਦੋਂ ਇਮੋਸ਼ਨਸ ਆ ਜਾਂਦੇ ਆ, ਫਿਰ ਸਾਰੀਆਂ ਚੀਜ਼ਾਂ ਪਰੇ ਰੱਖਣੀਆਂ ਪੈਂਦੀਆਂ, ਚਾਹੇ ਸੁਧਾਰ ਨੇ ਉਹਦੇ। ਹੁਣ ਐ ਤਾਂ 35 ਬੰਦੇ ਸਿੰਡੀਕੇਟ ਜਿਹੜੀ ਸੀ, ਜਿਹੜੇ ਸੈਨੇਟ ਦੇ 35 ਬੰਦੇ ਪਹਿਲਾਂ ਅਸੀਂ ਉਹ ਬਣਵਾਉਂਦੇ ਸੀਗੇ, ਕਿਸੇ ਨਾ ਕਿਸੇ ਨੂੰ ਕਹਿ ਕੇ ਵਾਈਸ ਪ੍ਰੈਜ਼ੀਡੈਂਟ 35 ਬੰਦੇ ਨੋਮੀਨੇਟ ਕਰਦੇ ਸੀ। ਹੁਣ ਉਹਨਾਂ ਨੇ ਆਪਣੇ ਘਟਾ ਕੇ ਕੁੱਲ 6 ਕਰ ਲਏ ਸੀ, 29 ਉਹਨਾਂ ਦੇ ਵੀ ਘਟ ਗਏ ਸੀ। ਪਰ ਕਈ ਗੱਲਾਂ ਐਸੀਆਂ ਜਦੋਂ ਜਦੋਂ ਹੋਰ ਬਹੁਤ ਸੁਧਾਰ ਸੀ। 1 ਰੁਪਈਆ ਇਹ ਪੰਜਾਬ ਵਾਲੇ ਜਿਹੜੇ ਉਹ ਦਿੰਦੇ ਨਹੀਂਗੇ, ਉਹਦਾ ਜਿਹੜਾ ਪੱਧਰ ਆ ਉਹ ਬੜਾ ਬੁਰਾ ਹਾਲ ਹੋ ਰਿਹਾ। ਉੱਥੇ ਨਵੇਂ ਕੋਰਸਿਸ ਪੰਜਾਬ ਦੇ ਕਾਲਜਿਸ ਨੂੰ ਨਹੀਂ ਜਾ ਰਹੇ, ਸਾਡੇ ਨਵੇਂ ਪ੍ਰਿੰਸੀਪਲ ਪ੍ਰੋਫੈਸਰਸ ਨਹੀਂ ਲੱਗ ਪਾ ਰਹੇ, ਆਪਸ ਵਿੱਚ ਲੜੀ ਭਿੜੀ ਜਾਂਦੇ ਆ 90 91 ਬੰਦੇ। ਪਰ ਸਭ ਗੱਲਾਂ ਪਰੇ, ਜਦੋਂ ਇਮੋਸ਼ਨਸ ਆ ਗਏ, ਬੱਚੇ ਇਨਵੋਲਵ ਹੋ ਗਏ, ਉਹਨਾਂ ਤੋਂ ਉੱਤੇ ਕੁਛ ਨਹੀਂ। ਇੱਕਦਮ ਇਸ ਗੱਲ ਨੂੰ ਕਹਿ ਕੇ ਸਿਰਫ ਉਹ ਵੀ ਇੱਕ ਦੋ ਦਿਨ ਤਾਂ ਲੱਗ ਗਏ ਕਿਉਂਕਿ ਬਿਹਾਰ ਇਲੈਕਸ਼ਨ ਚੱਲ ਰਹੀ ਸੀ, ਸਾਰੇ ਉੱਧਰ ਗਏ ਸੀ, ਮੈਂ ਵੀ ਤਰਨ ਤਾਰਨ ਸੀ, ਨਹੀਂ ਤਾਂ ਉਹ ਇੱਕ ਦੋ ਦਿਨ ਵੀ ਨਹੀਂ ਲੱਗਦੇ। ਇਹ ਇਮੋਸ਼ਨਸ ਜਦੋਂ ਆ ਗਏ, ਇੱਕ ਮਿੰਟ 'ਚ ਉਹ ਸਾਰੀਆਂ ਗੱਲਾਂ ਵਾਪਸ ਲਈਆਂ ਗਈਆਂ, ਜਿਵੇਂ ਪੁਰਾਣਾ ਸੀ ਉਹ ਕੀਤਾ ਗਿਆ।
ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿਖੇ ਚੱਲ ਰਹੇ ਵਿਰੋਧ ਪ੍ਰਦਰਸ਼ਨਾਂ ਨੂੰ ਲੈ ਕੇ ਵਿਵਾਦਿਤ ਬਿਆਨ ਦੇ ਦਿੱਤਾ ਹੈ। ਬਿੱਟੂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਵਿੱਚ ਵਿਰੋਧ ਕਰਨ ਲਈ ਆਉਣ ਵਾਲੇ ਲੋਕਾਂ ਦਾ ਇੱਕੋ ਇੱਕ ਮਕਸਦ ਅੱਗ ਲਗਾਉਣਾ ਹੁੰਦਾ। ਉਹਨਾਂ ਨੇ ਕਿਹਾ ਕਿ ਹਰ ਵਿਰੋਧ ਪ੍ਰਦਰਸ਼ਨ ਵਿੱਚ ਉਹੀ ਲੋਕ ਦਿਖਾਈ ਦਿੰਦੇ ਨੇ, ਭਾਵੇਂ ਲੁਧਿਆਣਾ ਦੇ ਬੁੱਢਾ ਦਰਿਆ ਦਾ ਮਾਮਲਾ ਹੋਵੇ ਜਾਂ ਕੋਈ ਹੋਰ, ਉੱਥੇ ਉਹੀ ਲੋਕ ਹੁੰਦੇ ਨੇ। ਕੋਈ ਘੋੜੇ ਤੇ ਆ ਰਿਹਾ ਸੀ ਤੇ ਕੋਈ ਖੱਚਰ ਤੇ। ਤਾਂ ਤੁਹਾਨੂੰ ਰਵਨੀਤ ਬਿੱਟੂ ਦੇ ਬਿਆਨ ਵੀ ਸੁਣਾਉਣੇ ਆ।
ਹੁਣ ਵੀਸੀ ਨੇ ਲਿਖ ਕੇ ਭੇਜਤੀ ਚਾਂਸਲਰ ਸਾਹਿਬ ਨੂੰ ਚਿੱਠੀ ਵੀ ਡੇਟਸ ਅਨਾਉਂਸ ਕਰ ਦਿਓ। ਹੁਣ ਡੇਟ ਅਨਾਉਂਸ ਕਰ ਦਾਂਗੇ, ਬਸ ਗੱਲ ਖਤਮ। ਪਰ ਮੇਰੀ ਬੇਨਤੀ ਆ ਯਾਰ, ਮਤਲਬ ਹੁਣ ਮੈਂ ਕਿਸੇ ਨੂੰ ਇਸ ਮੌਕੇ ਤੇ ਕਹਿ ਕਿੰਤੂ ਪਰੰਤੂ ਨਹੀਂ ਕਰ ਸਕਦਾ ਕਿਉਂਕਿ ਅਸੀਂ ਸਰਕਾਰ 'ਚ ਹਾਂ, ਅਸੀਂ ਹਾਲਾਤ ਨੂੰ ਸੰਭਾਲਣਾ ਏ। ਪਰ ਤੁਸੀਂ ਬੱਚੇ ਹੋ ਮੇਰੇ ਜਿਹੜੇ ਉੱਥੇ ਆ ਸਾਰੇ ਤੁਸੀਂ ਬੈਠੇ ਹੋ, ਉੱਥੇ ਲੋਕ ਤਾਂ ਦੇਖੋ, ਫਿਰ ਕਹਿੰਦੇ ਆ ਜੀ ਇਹ ਸਾਨੂੰ ਕਹਿੰਦੇ ਆ ਸਟੱਫ ਆ ਗਿਆ। ਕੈਸੇ ਲੋਕ ਆਏ ਹੋਏ ਸੀ, ਉਹਨਾਂ ਦਾ ਕੋਈ ਮਤਲਬ ਸੀ ਐਜੂਕੇਸ਼ਨ ਨਾਲ? ਉਹ ਬੱਚਿਆਂ ਦਾ ਕੋਈ ਫਾਇਦਾ ਕਰਨ ਆਏ ਸੀ ਉੱਥੇ? ਜਿੱਥੇ ਵੀ ਚਾਹੇ ਕੋਈ ਆਪਣਾ ਬੁੱਢੇ ਗੰਦੇ ਨਾਲੇ ਦਾ ਮਸਲਾ ਆ ਜੇ, ਉੱਥੇ ਵੀ ਇਹ ਨੇ। ਚਾਹੇ ਕੋਈ ਹੋਰ ਕਿਸੇ ਪਿੰਡ 'ਚ ਕੋਈ ਇਸ਼ੂ ਆ ਜੇ, ਉੱਥੇ ਵੀ ਇਹ ਪਹੁੰਚ ਜਾਂਦੇ ਆ। ਮੈਨੂੰ ਦੱਸੋ ਤਾਂ ਸਹੀ ਨਾ, ਇਹਨਾਂ ਇਹ ਕੀ ਕੀ ਚਾਹੁੰਦੇ ਕੀ ਨੇ? ਇਹ ਤਾਂ ਸਿਰਫ ਅੱਗ ਲਾਉਣਾ ਚਾਹੁੰਦੇ ਆ ਵੀ ਕਿਸੇ ਤਰੀਕੇ ਨਾਲ ਪੰਜਾਬ ਨੂੰ ਅੱਗ ਲੱਗ ਜੇ। ਪੰਜਾਬ ਦੇਸ਼ ਦਾ ਏ, ਦੇਸ਼ ਪੰਜਾਬ ਦਾ ਏ। ਇਸ ਕਰਕੇ ਇਹ ਗੱਲਾਂ ਜਿਹੜੇ ਵੀ ਕਰਦੇ ਆ ਉੱਥੇ ਆ ਕੇ, ਉਹ ਬੜੀਆਂ ਮਾੜੀਆਂ ਨੇ ਯਾਰ। ਪੋਜ਼ਿਟਿਵ ਗੱਲ ਕਰੋ ਨਾ। ਇਹ ਕਿਉਂ ਪੱਟ ਪੱਟ ਦਾਂਗੇ, ਚੱਕ ਦਾਂਗੇ, ਉਡਾ ਦਾਂਗੇ, ਇਹ ਕੀ ਆ? ਆਪਾਂ ਪੜ੍ਹੇ ਲਿਖੇ ਬੰਦੇ ਆ, ਯੂਨੀਵਰਸਿਟੀ ਏਡੀ ਵੱਡੀ ਆ। ਮੈਂ ਤਾਂ ਕਹਿਣਾ ਵੀ ਜਦੋਂ ਸਾਡੇ ਨਾਲ ਸਾਨੂੰ ਪਤਾ ਲੱਗਿਆ ਸੀ ਇਹ ਗੱਲ ਕੀਤੀ, ਕੋਈ ਚਾਰ ਬੰਦੇ ਗੱਲ ਤਾਂ ਕਰਨ ਨਾ।
ਪਰ ਕੋਈ ਕਿਸੇ ਨੂੰ ਪਤਾ ਹੀ ਨਹੀਂ। ਆਪ ਮੇਰੇ ਨਾਲ ਕਈ ਉਦੋਂ ਬਾਅਦ ਜਿਹੜੇ ਯੂਨੀਵਰਸਿਟੀ ਦੇ ਬੱਚੇ ਜਿਹੜੇ ਉਹਨਾਂ ਦੀ ਬਾਡੀ ਸੀ ਬਣੀ ਹੋਈ ਮੇਨ, ਉਹ ਕਹਿੰਦੇ ਜੀ ਸਾਡੇ ਵੱਸ ਤਾਂ ਕੁਝ ਰਿਹਾ ਹੀ ਨਹੀਂ, ਸਾਡੀ ਤਾਂ ਇੱਕ ਸਟੇਜ ਸੀ, ਥਾਂ ਥਾਂ ਤੇ ਸਟੇਜਾਂ ਲਾ ਲੀਆਂ ਆ ਕੇ, ਆਪ ਹੀ ਨਾਲ ਮਾਈਕ ਲਿਆਏ, ਆਪ ਹੀ ਸਪੀਕਰ ਲਿਆਏ, ਕੰਮ ਚੱਕਤਾ ਸ਼ੁਰੂ ਕਰਤਾ ਕਿਸੇ ਨੇ। ਕੋਈ ਘੋੜੇ ਭਜਾਈ ਫਿਰਦਾ, ਕੋਈ ਕੁਛ ਕਰਦਾ ਫਿਰਦਾ, ਕੋਈ ਖੱਚਰਾਂ ਲਈ ਫਿਰਦਾ।
ਹੈਲੋ ਹੈਲੋ।
ਇਹ ਕੋਈ ਹਾਲ ਆ ਯਾਰ? ਇਹ ਕੋਈ ਆਪਾਂ ਕੀ ਚਾਹੁੰਦੇ ਕੀ ਆ? ਇਸ ਕਰਕੇ ਅਸੀਂ ਬੈਠੇ ਆ, ਕੋਈ ਐਸੀ ਗੱਲ ਨਹੀਂ ਹੁੰਦੀ। ਹੁਣ 100% ਮੈਂ ਜਿਵੇਂ ਕਿਹਾ ਵੀ ਡੇਟਸ ਜਿਹੜੀਆਂ ਅਨਾਉਂਸ ਹੋਣਗੀਆਂ, ਇਲੈਕਸ਼ਨ ਹੋਏਗੀ, ਬਿਲਕੁਲ ਪ੍ਰੋਪਰ ਇਲੈਕਸ਼ਨ ਹੋਏਗੀ, ਡੈਮੋਕ੍ਰੈਟਿਕ ਤਰੀਕਾ ਹੈ, ਉਹ ਬਿਲਕੁਲ ਐਲਾਨਿਆ ਜਾਊਗਾ।
Next please.
Meet Hare ਉਹਨਾਂ ਨੇ, ਬਿੱਟੂ ਜੀ, ਮੀਤ ਹੇਅਰ ਉਹਨਾਂ ਨੇ 30 ਦਿਨ ਦਾ ਅਲਟੀਮੇਟਮ ਦਿੱਤਾ ਕਿ ਬਰਨਾਲਾ 'ਚ ਤੁਸੀਂ ਵੰਦੇ ਭਾਰਤ ਦਾ ਸਟੇਸ਼ਨ ਨਹੀਂ ਬਣਾਇਆ।
ਇੱਕ ਮਿੰਟ, ਇੱਕ ਮਿੰਟ, ਇੱਕ ਇੱਕ ਕਰਕੇ ਭਾਜੀ।
ਮੀਤ ਹੇਅਰ ਉਹਨਾਂ ਨੇ 30, ਹਾਂ, ਸਟਾਪੇਜ, ਹਾਂਜੀ, ਸਟਾਪੇਜ।
ਨਹੀਂ ਨਹੀਂ, ਉਹ ਸਟਾਪੇਜ ਨਹੀਂ ਦਿੱਤਾ। ਇਹ ਤਾਂ ਦੇਖੋ ਜੀ, ਦੇਖੋ ਇੱਕ ਗੱਲ ਆ, ਇਹ ਪ੍ਰੋਸੈਸ ਆ। ਪਹਿਲਾਂ ਤਾਂ ਚੱਲਦੀ ਹੋਈ ਨਹੀਂ ਸੀ, ਹੁਣ ਚਲਾਈ ਆ, ਹੁਣ ਲੋਕਾਂ ਨੂੰ ਅੱਗੇ ਚੰਗੀ ਲੱਗਦੀ ਆ, ਲੋਕ ਹਰੇਕ ਕਹਿ ਰਹੇ ਵੀ ਸਾਡੇ ਰੋਕੋ, ਰੋਕਾਂਗੇ। ਇਹ ਤਾਂ ਡਿਮਾਂਡ ਆ, ਡਿਮਾਂਡ ਹੁੰਦੀ ਰਹਿਣੀ ਆ, ਪਰ ਇਹ ਨਹੀਂ ਹੋ ਸਕਦਾ ਵੀ ਅੱਜ ਹੀ ਰੋਕੋ।